ਕੋਈ ਨਾ ਉਹ ਭਾਵੇਂ ਨਾ ਦੇ, ਹੋਰ ਦੱਸ।
ਹਾਂ ਵੀ ਹੁਣ ਦੱਸੋ ਕਿਵੇਂ ਕੀਤਾ ਸੌਦਾ ਗਿਆਨੀ?
ਤਿੰਨ ਹਜ਼ਾਰ ਚ ਬਾਈ ਦੋ ਸੌ ਰੁਪਏ ਲਿਖਾਈ ਮੈਂ ਦਿੱਤੀ ਆ, ਸੌ ਰੁਪਏ ਇਹਨਾਂ ਨੂੰ ਛੱਡਿਆ।
ਸਤਾਈ ਸੌ ਰਹਿ ਗਿਆ ਦੇ।
ਸਤਾਈ ਸੌ
ਠੀਕ ਆ ਬਈ।
ਠੀਕ ਹੈ।
ਆ ਲੈ ਸਤਾਈ ਸੌ ਹੀ ਗਿਣ ਲੈ ਭਾਵੇਂ ਆ ਲੈ।
ਚਲ ਕੋਈ ਨਹੀਂ, ਇਹ ਤੂੰ ਕਿਹੜਾ ਗੱਪ ਬਸ ਸਤਾਈ ਸੌ ਹੀ ਆ। ਖੇਡੀ ਆ। ਮੈਂ ਮਿੱਲੂ ਤੋਂ ਸਤਾਈ ਸੌ ਲੈਂਦਾ ਰਹਿ ਗਿਆ।
ਹੂੰ ਹੂੰ ਹੂੰ
ਕੋਈ ਨਹੀਂ, ਚਲ
ਠੀਕ ਹੈ ਬਾਈ।
ਠੀਕ, ਚੱਲ ਠੀਕ।
ਲਓ ਵੀ ਬੱਕਰਾ ਤੁਹਾਨੂੰ ਦਿਖਾਉਣੇ ਆ।
ਘਟਿਆ ਤੇ ਤੇਰਾ ਮਾਰ ਦੇ।
ਚਲ ਸ਼ਾਬਾਸ਼ ਮੈਂ
ਬਿੱਲੂ ਬਿੱਲ ਤੇਰੀ ਸੁਣ ਬਿੱਲੂ ਦੀ।
ਲਓ ਵੀ
ਬੱਕਰਾ ਹੀ ਲੈ ਲੈ ਤੂੰ, ਗਾਨੀ ਛੱਡ ਪਰ।
ਆਹ ਬੱਕਰੇ ਦਾ ਸੌਦਾ ਸਿਰੇ ਚੜਿਆ, ਸਤਾਈ ਸੌ ਦਾ ਇਹ ਬੱਕਰਾ ਹੋਇਆ। ਤਿੰਨ ਹਜ਼ਾਰ ਰੁਪਏ ਦਾ ਸੌਦਾ ਹੋਇਆ, ਸੌ ਛੋੜ ਕਰਤੀ, ਦੋ ਸੌ ਰੁਪਿਆ ਗਿਆਨੀ ਨੇ ਲਿਖਾਈ ਦਿੱਤੀ। ਆ ਜਿਹੜੀ ਬੱਕਰੀ ਆ ਪਾਠਾ, ਇਹਦਾ ਸੌਦਾ ਹੋਇਆ, ਇਹ ਗਿਆਨੀ ਕੋਲੇ ਸੀਗੀ ਤੇ ਉਹ ਬੱਕਰਾ ਸੀਗਾ, ਕੀ ਨਾਂ ਤੇਰਾ? ਜਿਸ ਕਾਰਨ। ਤਾਂ ਵੀ ਆਹ ਬੱਕਰਾ ਜਿਸ ਕਾਰਨ ਕੋਲੇ ਸੀਗਾ ਤੇ ਇਹ ਗਿਆਨੀ ਨੂੰ ਦੇਤਾ। ਤੇ ਨਾਲ ਬਾਈ ਲਿਖਾਈ ਤੂੰ ਦਿੱਤੀ ਆ ਦੋਵਾਂ ਪਾਸਿਆਂ ਦੀ? ਠੀਕ ਆ। ਚੱਲ ਬਈ ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ। ਬਹੁਤ ਬਹੁਤ ਧੰਨਵਾਦ ਗਿਆਨੀ। ਲਓ ਵੀ ਆਹ ਬਰਬਰੀ ਦੇ ਥੱਲੇ ਤਿੰਨ ਬੱਚੇ ਆ, ਤਿੰਨੇ ਬੱਕਰੇ ਆ। ਗਿਆਨੀ ਆ ਬੱਚਾ ਇੱਕ ਲੈਂਦੀ ਨਹੀਂ ਹਨਾ?
ਨਹੀਂ ਲੈਂਦੀ ਆ ਬਈ ਤਿੰਨੇ।
ਆਓ ਇਹ ਮਾਰੀ ਜਾਂਦੀ ਉਹਦੇ।
ਓਏ ਜਾਣ ਕੇ ਮੈਂ ਤਿੰਨਾਂ ਨੂੰ ਹੀ ਮਾਰਦੀ ਆਉਂਦਾ।
ਨਹੀਂ ਨਹੀਂ ਲੈਂਦੀ, ਤਿੰਨੇ ਇਹਦੇ ਆ।
ਹੈ ਤਾਂ ਇਸੇ ਦੀ, ਕਈ ਵਾਰੀ ਨਹੀਂ ਲੈਂਦੀ ਇੱਕ ਅੱਧਾ। ਹਾਂ ਬਾਈ ਕੀ ਮੰਗਿਆ ਬੱਕਰੀ ਦਾ?
ਉਹ ਅੱਠਾਂ ਦਾ ਯਾਰ।
ਮੈਂ ਤਾਂ ਨਹੀਂ ਆਂਦੀ ਪੈ ਲੈ ਲੈ ਆਪਦੇ ਭਰਾਵਾ, ਸੌ ਦੋ ਸੌ ਇੱਥੇ ਬਚਣਾ, ਹੋਰ ਕਿੰਨਾ ਕੁ ਬਚਣਾ ਇਹਦੇ?
ਆ ਰੱਸੀ ਕੱਢ ਮੂੰਹ ਚੋਂ ਇਹਦਾ।
ਸੌਦਾ।
ਲਓ ਵੀ ਆਹ ਬੱਕਰੀ ਆ ਹੈ ਗੱਬਣਾ ਬਾਈ ਇਹ?
ਨਾ ਨਾ, ਵਿਹਲੀ ਹੈ ਬਈ।
ਬਾਈ ਖਾਲੀ ਕਰਕੇ ਪਤਾ ਲੈਨੇ ਆ ਭਰਾਵਾ।
ਝੂਠ ਨਹੀਂ ਮਾਰਦੇ।
ਛੇ ਕਹਿ ਤੈਨੂੰ।
ਨਹੀਂ ਨਹੀਂ ਨਹੀਂ।
ਆਹ ਲਿਖਾਈ ਇਹ ਕਰਾ ਦੂਗਾ।
ਨਹੀਂ ਯਾਰ, ਫੇਰ ਤਾਂ ਉੱਤੇ ਉੱਤੇ ਪਾਈ ਜਾਂਦਾ ਹਾਂ।
ਦੇ ਦੇ, ਚੰਗਾ ਰਹੇਗਾ ਬਾਈ।
ਭਾਵੇਂ ਵੀਹ ਮੰਗ ਲਾ ਬਾਈ, ਉਹਦੀ ਚੀਜ਼ ਆ ਭਰੀ।
ਤੇਰੀ ਮਰਜ਼ੀ ਆ। ਨਹੀਂ ਸਿੱਧੀ ਲੈਂਦਾ ਇਹ ਯਾਰ।
ਇਹ ਕਿੰਨੇ ਦਾ?
ਇਹ ਆਂਦਾ ਅੱਠ ਤੋਂ ਘੱਟ ਨਹੀਂ ਦੇਣੀ ਇਹ।
ਮੈਂ ਪੰਜ ਲਾਇਆ ਇਹਨਾਂ ਨੇ ਸਾਢੇ ਪੰਜ ਕਰਤਾ, ਚੱਕ ਕੇ ਛੇ ਕਰਤਾ, ਪਤਾ ਫੇਰ ਵੀ ਨਹੀਂ ਆਖਿਆ, ਚੱਲ ਵੇਖੀ ਜਾਊਗੀ।
ਭਰਾਵਾ ਇਹ ਕਿਹੜਾ ਮੇਮਣੀ ਹੈ ਪੂਰਾ।
ਉਹ ਤਾਂ ਬਾਰਾਂ ਸੌ ਦੀ ਵੇਚਦੀ ਹੁਣ ਤਾਂ ਤੇਰੀ ਲਿਖਾਈ ਵੀ।
ਪੈਨ ਦੀ ਵਿਕੂਗਾ, ਐ ਸਾਢੇ ਪੈਨ ਦੀ।
ਬਸ ਠੀਕ ਹੈ, ਤੁਸੀਂ ਕਹਿ ਤਾ ਜਿਹੜਾ ਦੋ ਬੰਦਿਆਂ ਨੇ ਕਹਿ ਤਾ ਜਿਹੜਾ ਉਹ ਨਹੀਂ, ਸਾਢੇ ਛੇ ਦੀ ਨਹੀਂ ਹੋਣੀ।
ਸਾਢੇ ਛੇ ਹਜ਼ਾਰ ਦੇ ਯਾਰ ਲਿਖਾਈ।
ਉਹ ਇਹ ਕਰਾਈ ਜਾਂਦਾ ਲਿਖਾਈ ਤਾਂ ਵੀ ਦਿੰਦਾ।
ਨਹੀਂ ਉਹ ਭਰਾਵਾ ਰਹਿਣ ਦੇ।
ਉਹ ਕਰਾ ਦੂ ਸਾਢੇ ਛੇ ਚੋਂ।
ਨਹੀਂ ਨਹੀਂ,
ਇਹ ਕਰਾਈ ਜਾਂਦਾ।
ਤੋਲਮਾ ਨਗ ਵੀ ਵੇਖ ਕਿੰਨੇ ਦਾ ਹੈ ਨਗ।
ਉਹ ਵੇਖ ਲਿਆ।
ਨਾਗ ਹੀ ਵੇਖਿਆ ਬਾਈ ਉਹ।
ਇਹ ਦੰਦ ਤਾਂ ਹੈ ਨਹੀਂ, ਖਿੱਲੇ ਆ ਭਰਾਵਾ।
ਹੈਂ?
ਖਿੱਲੇ ਆ ਦੰਦ। ਹਾਂ, ਮਾਲ ਕੀ ਰਹਿਣੀ ਜ਼ਰੂਰੀ ਤਾਂ ਨਹੀਂ ਐਵੇਂ।
ਓਏ ਆ ਕਿਹਦੀ ਹੈ ਲਾਲ ਜੀ ਯਾਰ? ਤੇਰੀ ਹੈ? ਕਿੰਨੇ ਪੈਸੇ ਮੰਗਦਾ?
ਲਾਲ ਨੂੰ ਤਾਂ ਪੁੱਛ ਲੈਣਾ ਪਹਿਲਾਂ ਹੀ ਕਹਿ ਦਿੰਦੇ।
ਮੈਨੂੰ ਤਾਂ ਸਹੀ ਗੱਲ ਦੱਸੂਗਾ ਉਹਦਾ।
ਤੂੰ ਦੱਸ ਬਾਬਾ ਕੀ ਮੰਗਦਾ ਦੱਸਿਆ ਤਾਂ ਹੁਣ ਦੱਸ ਜਿਹੜਾ ਲੈਂਦਾ ਵਾਲਾ, ਮੈਂ ਤਾਂ ਲੈਣਾ ਨਹੀਂ।
ਉਹ ਮੇਰੇ ਕੰਨ 'ਚ ਫੂਕ ਮਾਰਦੇ ਪੁਰਾਣੇ ਲਿਆ ਕੇ।
ਉਹ ਸਹੀ ਗੱਲ ਆ।
ਹਾਂ, ਪੰਜਾਹ ਵਾਲੇ ਘਰ ਛੱਡ।
ਬਾਰਾਂ ਹੀ ਦੇਣੀ ਜਾਂਦਾ ਬਾਈ।
ਨਾ ਬਾਰਾਂ ਬੁਰਾਂ ਦੀਆਂ ਗੱਲਾਂ ਗਈਆਂ।
ਪੰਦਰਾਂ ਦੀ ਵੀ ਨਹੀਂ ਦੇਣੀ।
ਸੋਲਾਂ ਦੀ।
ਵੀਹ ਦੀ।
ਉਹਦਾ ਉਹ ਕਰੇ ਗੱਲ ਮੇਰੇ ਨਾਲ।
ਚਾਰ ਬਈ ਦਸ ਪੰਜ।
ਫੇਰ ਹੀ ਪੁੱਛ ਗਏ ਅਗਲੇ ਤੋਂ, ਜੇ ਵੀਹ ਦੀ ਤੂੰ ਦੇਵੇਂਗਾ, ਹਾਂ ਕਰੇ ਤਾਂ ਫੇਰ ਹੀ ਉਹਨੂੰ ਆਖੀਏ।
ਸੇਵਕ ਨੂੰ ਪੁੱਛ ਵੀ ਮੁੜ ਕੇ ਵੀ।
ਅੱਧੇ ਚੋਂ ਅੱਧਾ।
ਪੱਚੀ।
ਅੱਧੇ ਚੋਂ ਅੱਧਾ।
ਪੱਚੀ ਹਜ਼ਾਰ ਦੀ।
ਲੈ ਬਹੁਤ ਬਈ ਛੋਟ ਦੋ।
ਠੀਕ ਆ ਯਾਰ, ਇੰਨੀ ਛੋਟ ਪੰਜਾਹ ਮੰਗ ਕੇ।
ਨਹੀਂ, ਵੀਹ ਹਜ਼ਾਰ।
ਹੁਣ ਉਦੋਂ ਅੱਧੋ ਅੱਧ ਕਰ।
ਹਾਂ, ਫੇਰ
ਨਹੀਂ।
ਹਾਂ ਬਾਈ, ਪੱਚੀ ਆ ਨਾ, ਵੀਹ ਦੀ ਚੱਲਦੀ ਹੈ ਬਾਈ। ਲਾ ਦੇ ਕੁਛ ਨਾ ਕੁਛ ਤਾਂ ਅਗਲੇ ਦਾ ਮਾਨ ਰਹਿ ਜੂਗਾ।
ਨਹੀਂ, ਮਗਰੋਂ ਪ੍ਰੇਮ ਨਾਲ ਕਰਾਂਗੇ ਸੌਦਾ ਹਜੇ ਨਹੀਂ।
ਓਏ ਮਾਨ ਰਹਿ ਜੂਗਾ, ਲਾ ਦੇ ਕੁਛ, ਅਗਲੇ ਨੂੰ ਤਾਂ ਲੱਗ ਜੂ ਵੀ ਮੇਰੀ ਬੱਕਰੀ ਦਾ ਵੀਹ ਲੱਗਿਆ। ਪੰਜ ਉੱਤੇ।
ਥੱਲੇ।
ਸਾਰਾ ਪੰਜ ਹਜ਼ਾਰ।
ਆਪ ਗਲੇ ਜੇ ਲੈ
ਮੱਝ ਵਰਗੀ ਬੱਕਰੀ ਆਉਂਦੀ ਪੱਚੀ ਹਜ਼ਾਰ।
ਰਾਏ ਦਿੰਨੇ ਆ ਵੀ ਤੂੰ ਸਹੀ ਗੱਲ ਕਰ।
ਇਹ ਤਾਂ ਜਦੋਂ ਫੋਨ ਕਰਤਾ ਨਾ, ਇਹ ਤਾਂ ਉਦੋਂ ਹੀ ਚੱਕ ਲਈ ਆਣੀ ਅਗਲੇ ਨੇ। ਮੈਂ ਤਾਂ ਹਜੇ ਖੜਾ
ਤੇ ਤੂੰ ਫੋਨ ਕਰੇਗਾ, ਕਾਲ ਤੇ ਵੀ ਪੈਸੇ ਖਰਾਬ ਕਰੇਗਾ, ਤੇ ਆ ਆਏ ਖੜੇ ਆ ਪਤੰਦਰ ਕਿ ਨਹੀਂ ਬਾਈ?
ਸਹੀ ਗੱਲ ਆ।
ਗਿਆਨੀ ਯਾਰ, ਦੱਸ ਦੇ ਜੀ।
ਛੇ ਆਖਿਆ, ਜ਼ਬਾਨੋਂ ਨਹੀਂ ਪੈਦਾ, ਲਿਖਾਈ ਬੋਗੇ ਨੇ ਆਖੀ ਹੈ, ਜਿਹੜੀ ਕਰਾਉਣੀ, ਜਿਹੜੀ ਪੈਸੇ ਲੈ ਲੈ, ਬੱਕਰੀ ਬੰਨੀ ਜਾਣੀ।
ਉਹ ਸਾਡੇ ਸਾਢੇ ਛੇ ਦੀ ਪਾਤੀ ਗਿਆਨੀ ਨੂੰ।
ਬਾਹਲਾ ਵਧੀਆ ਰਹੇਗਾ ਬਾਈ ਜੇ ਮੇਰੇ ਆਖੇ ਲਾ।
ਸਾਢੇ ਛੇ ਹਜ਼ਾਰ।
ਮੇਰਾ ਤੂੰ ਦੁਸ਼ਮਣ ਨਹੀਂਗਾ, ਉਹ ਮੇਰਾ ਮਸੇਰ ਨਹੀਂਗਾ।
ਆਪਣੇ ਬੰਦੇ ਲੱਗਦੇ ਮੂੰਹ ਮੱਥੇ। ਮੈਂ ਸਾਢੇ ਸੱਤ ਹਜ਼ਾਰ ਤਰਦਾ ਦੇ ਦੇ ਚੱਲ, ਮੈਂ ਅੱਠ ਹਜ਼ਾਰ ਕਹੇ, ਸਾਢੇ ਸੱਤ ਦੇ ਤਰਦਾ ਨਹੀਂ ਤਾਂ ਫਿਰ
ਨਹੀਂ।
ਨਹੀਂ, ਹੁਣ ਤਾਂ ਭੰਮਿਆ ਇਹ।
ਚੱਲ ਗਿਣ ਪੈਸੇ ਗਿਆਨੀ ਓਏ।
ਲਾ ਪੈਸੇ ਯਾਰ।
ਉਹ ਭਰਾਵਾ ਮੰਨ ਜਾ ਕਿਸੇ ਦੀ।
ਯਾਰ ਆਖਿਆ ਤੈਨੂੰ।
ਉਹ ਪੰਜ ਸੌ ਬਾਬੂ ਨੇ ਪਾਤਾ ਉਹਨੇ ਅੰਕਲ ਨੇ।
ਉਹ ਚੱਲ ਮੈਂ ਕਿਹਾ ਸੌਦਾ ਹੋਣ ਦੇ।
ਸਾਢੇ ਛੇ ਕਹਿਦਾ ਬਾਈ ਨੇ ਯਾਰ ਉਹਨੇ। ਫੜਾ ਪੈਸੇ ਯਾਰ।
ਐਨ ਮੂੰਹ ਕਰ ਪੁੱਤ ਓਏ, ਐਨ ਮੂੰਹ ਰੱਖੀ ਜਾਂਦਾ।
ਉੱਤੇ ਨੂੰ ਫੜਾ।
ਸੁਣਾ ਹੁਣ। ਹਾਂ ਖਾਣ।
ਲਓ ਵੀ, ਸਾਢੇ ਛੇ ਹਜ਼ਾਰ ਦੀ ਬੱਕਰੀ ਹੋ ਗਈ, ਤੁਹਾਨੂੰ ਬੱਕਰੀ ਦਿਖਾ ਦਿੰਨੇ ਆ।
ਵੱਡੀ ਦੀ ਖੀਰੀ।
ਆਹ ਸਾਢੇ ਛੇ ਹਜ਼ਾਰ ਦਾ ਸੌਦਾ ਸਿਰੇ ਚੜ ਗਿਆ। ਮਾਰ ਹੱਥ ਵਿਕੂ ਮਾਝੀ ਦੀ। ਉਹ ਕਰੜਾਂ ਦਾ ਪੈਣ ਤੋਂ ਤੇ ਘੱਟ, ਸਾਢੇ ਪੰਜ ਤੋਂ ਘੱਟ ਨਹੀਂ ਜਾਣੀ। ਠੀਕ ਆ ਬਾਈ। ਉਹ ਆਪੋ ਆਪ ਮੰਨ ਜਾ, ਆਖੇ ਲੱਗ ਜਾ।
ਪੈਸੇ ਕਰ ਲੈ ਖਰੇ।
ਤੇਰੇ ਦੁਸ਼ਮਣ ਨਹੀਂ ਅਸੀਂ ਬਾਈ। ਪਹਿਲੀ ਗੱਲ ਤਾਂ ਮੈਂ ਬਗਾਨੇ ਪਿੰਡ ਦਾ ਨਾ ਆ, ਸਾਰੇ ਤੇਰੇ ਪਿੰਡ ਦੇ ਆ ਕੋਈ।
ਆ ਨਾ ਮਰਵਾਉਂਦਾ ਏ।
ਉਹ ਬੰਦੇ ਨੇ ਪੰਜ ਸੌ ਪਾਇਆ।
ਐ ਨਾ ਕੀਤਾ ਵੇ।
ਜੇ ਤੈਨੂੰ ਕੋਈ ਆਖੇ ਨਾ ਸਸਤੀ ਆ, ਫੜੀ ਗਿਆ ਨਹੀਂ ਓਏ। ਜੇ ਇਹਨੂੰ ਆਖੇ ਸਸਤੀ ਦੇਤੀ ਬੱਕਰੀ ਤੈਨੂੰ ਬਿਨਾਂ ਨਫੇ ਤੋਂ, ਇਹ ਤੋਂ ਮੈਂ ਦਵਾਉਂ।
ਚੱਲ ਜੇ ਦੇਣਾ।
ਜੇ ਨਾ ਤੇਰਾ ਮਨੀ ਰਾਮ ਮੰਨਦਾ ਤਾਂ ਭਾਵੇਂ ਰਹਿਣ ਦੇ।
ਗਿਣ ਲੈ ਬਾਈ।
ਪੈਸੇ ਗਿਣ ਲੈ।
ਲੈ ਲਿਖਾਈ ਕਰਾ ਹੁਣ।
ਬਰਬਰੀ ਕੀ ਦੀ ਹੈ?
ਚੱਕ ਬਈ।
ਬਰਬਰੀ।
ਘਰ ਦੇ ਲਿਖਾਈ।
ਦੋ ਸੌ ਭੇਜ ਦੇ, ਦੋ ਸੌ ਕੱਟ ਲੈ ਭਰਾਵਾ।
ਭੱਜ ਜਾਂਦਾ।
ਦੋ ਸੌ ਕੱਟ ਲੈ।
ਕੱਲ ਭੱਜ।
ਗਿਆਨੀ ਕੋਲ ਹੈਗਾ, ਗਿਆਨੀ ਖੁੱਲੇ ਪੈਸੇ।
ਉਹ ਭਰਾਵਾ, ਮੇਰੇ ਕੋਲ ਐ ਨਹੀਂ ਲਿਖਾਈ, ਇਹਦੇ ਕੋਲ ਲੈ। ਅੱਗੇ ਮਾਰਤਾ ਬੈਠੇ ਬੈਠੇ ਨੂੰ।
ਤੁਹਾਡੀ।
ਘੱਟ ਦੋ ਸੌ ਹੋਰ ਕਰ ਲਾ ਚੱਕ ਬਈ। ਪਾ ਦੇ ਮੁੱਠੀ, ਉਹ ਪੈਣ ਦੀ ਹੈਗੀ ਆ।
ਚੱਲ ਦੇ ਦੂੰਗਾ ਮੈਂ ਸੌ ਤੈਨੂੰ।
ਓਏ, ਪੈਣ ਦੀ ਹੈਗੀ ਆ ਮਾਝੀ ਦੀ।
ਦੇ ਦੂੰਗਾ ਮੈਂ ਸੌ ਰੁਪਿਆ ਯਾਰ ਤੈਨੂੰ। ਹੈ ਨਹੀਂ ਖੁੱਲੇ ਸਾਡੇ ਕੋਲ।
ਹਾਂ, ਦੱਸ ਕਿੰਨੇ ਦੇਣੀ ਬਈ?
ਸਾਢੇ ਚੌਦਾਂ ਹਜ਼ਾਰ ਦੀ ਦੇਊਂਗਾ ਬਾਈ।
ਹਾਂ ਬਾਈ, ਕੁਛ ਕਰਕੇ ਮੁੜੀ ਹੁਣ।
ਸਾਢੇ ਦਸ ਲਾਤਾ।
ਦਸ ਆਈ ਬਾਈ ਨੇ ਪੰਜ ਸੌ ਹੋਰ ਪਾਤਾ।
ਸਾਢੇ ਦਸ ਲਾਤਾ ਯਾਰ, ਆਪਾਂ ਤਾਂ ਨਹੀਂ ਭੱਜਦੇ ਐਵੇਂ। ਕਹਿਤਾ ਜਿਹੜਾ ਕਹਿਤਾ ਬਸ।
ਦੇ ਸਾਢੇ ਦਸ ਦੀ।
ਨਹੀਂ ਦਿੰਦਾ ਬਾਈ।
ਹਾਂ, ਜੋੜੇ ਨੇ ਬੱਕਰੇ ਮੈਂ ਲਾਲਚ ਨੇ ਲੈਣੇ ਪਤਾ ਕੱਲੀ ਦਾ ਜਈ ਸਾਹ ਹੀ ਸੱਤ ਨਹੀਂ।
ਗੱਬਣ।
ਕੱਲੀ ਦੇ ਦੂਗਾ।
ਨਹੀਂ ਨਹੀਂ, ਬੱਕਰੇ ਸਣੇ ਲਵਾਂਗਾ, ਮੁੜ ਕੇ ਪਾਸੋਂ ਫੇਰ ਹੇਦਰਾ ਕਰਦਾ ਠੀਕ ਦਾ ਕਿਤ ਮੈਂ ਤਾਂ ਸਾਲਾ ਬਿਆਨਾ ਫੜ ਲਾ ਤਿੰਨ ਹਜ਼ਾਰ।
ਨਹੀਂ।
ਦੂਜੇ ਦਿਨ ਐਤਵਾਰ ਨੂੰ ਰੁਪਈਏ ਦੇ ਦੇਣੇ।
ਨਹੀਂ ਹੋਣੀ, ਨਹੀਂ ਹੋਣੀ।
ਉਹ ਠੀਕ ਹੈ, ਲੈ ਆ ਗੋਮੇ।
ਹੂੰ, ਸਹੀ ਆ।
ਸਾਢੇ ਚੌਦਾਂ ਹਜ਼ਾਰ ਤੋਂ ਇੱਕ ਰੁਪਿਆ ਘੱਟ ਨਹੀਂ ਹੋਣੀ ਬਾਈ ਜੀ।
ਉਰੇ ਆ।
ਹਾਂ।
ਇੰਨੇ ਬੰਦੇ ਖੜੇ, ਮਾੜੀ ਮੋਟੀ ਤਾਂ ਵੇਖ ਲੈ ਯਾਰ।
ਤੇ ਮੈਂ ਆਪ ਹੀ ਵੇਖੀ ਜਾਂਦਾ।
ਨਹੀਂ ਯਾਰ, ਤੂੰ ਹਜੇ ਨਹੀਂ ਵੇਖਦਾ।
ਉਹ ਹੱਥ ਕਰ, ਇਹ ਹੱਥ ਨਾ ਕਰ, ਇਹ ਹੱਥ ਮਾੜਾ ਹੁੰਦਾ, ਇਹ ਵੀ ਹੱਥ ਕੱਢ।
ਖੁੱਲੇ ਦਿਲ ਨਾਲ ਖੜਾ ਰਿਹਾ। ਇੱਕ ਕਰ ਹੱਥ, ਆਹ ਕਰ ਹੱਥ। ਠੀਕ ਹੈ ਯਾਰ, ਮੰਨ ਮੇਰੀ ਗੱਲ ਨੂੰ, ਵੇਖੀ ਯਾਰ।
ਕਾਰ ਏਕਲਾਂ ਦੀ।
ਆਏ ਲੜਾਈ ਹੋਈ ਏਕਲਾਂ ਦੀ ਹੋ ਗਈ ਯਾਰ।
ਇਹ ਤਾਂ ਕਰਾ ਦੀ।
ਆ ਨਹੀਂ ਹੁੰਦੀ ਗੀ।
ਫੇਰ ਯਾਰ ਬਾਲੀ ਰੇਟ ਬਾਈ ਲੈ।
ਉਹਦਾ ਬੋਲਿਆ ਹੀ ਨਹੀਂ।
ਗਿਆਨੀ ਓਏ, ਤੂੰ ਆਦਾ ਨਾ ਕੁਰਕਰਿਆਂ ਵਾਲੇ ਨਾਲ ਲੜਨ ਲੜਦੇ ਆ।
ਹੁੰਦੀ ਨਹੀਂ, ਹੁੰਦੀ ਨਹੀਂ ਬਾਈ ਯਾਰ, ਜਾ ਯਾਰ।
ਠੀਕ ਹੈ।
ਹਲੋ, ਨਹੀਂ ਹੁੰਦੀ ਜੀ।
ਹਾਂ, ਤੁਹਾਡੀ ਦੂਜੀ।
ਨਾ ਬਈ, ਗਿਆਰਾਂ ਹਜ਼ਾਰ ਲਾਤਾ ਬੱਕਰੀ ਮਗਰਾ ਬੱਚਾ।
ਤੈਨੂੰ ਆਖਿਆ ਸਿਰ ਤੋਂ ਸਿੱਧਾ ਗਿਆਰਾਂ ਜਾਊ ਸੀ।
ਹੂੰ।
ਨਹੀਂ ਹੁੰਦੀ ਇਹ। ਬਾਬਾ ਯਾਰ, ਮੇਰੀ ਗੱਲ ਸੁਣ, ਮੈਂ ਤੈਨੂੰ ਪਤਾ ਨਾ ਪੱਲਿਓਂ ਪਾ ਕੇ ਦੇ ਦਿੰਦਾ ਨਾ ਪੰਜ ਸੱਤ ਸੌ, ਆਪਦੀ ਮੰਡੀ ਤੇ ਸੌਦਾ ਪੱਲਿਓਂ ਪਾ ਕੇ ਦੇ ਦਿੰਦਾ, ਠੀਕ ਹੈ ਨਾ ਬਾਈ?
ਹੂੰ ਹੂੰ ਹੂੰ।
ਹਾਂ।
ਚਾਹੀਦਾ ਜ਼ੋਰ ਲਾਉਣ ਵਾਲੇ ਪਾਸਿਓਂ ਵੀ ਨੇੜੇ ਕਰੀਏ।
ਇਹ ਕਿ ਤੂੰ ਦੱਸ, ਪੱਠ ਵਿੱਚ ਪਾ ਕੇ ਬੱਕਰਿਆਂ ਦੇ ਕਿੰਨੇ ਲੈਣੇ ਆ? ਸੌਦਾ ਦਾ ਕਰਕੇ ਚਾਹ ਪੀਤੀ ਆ।
ਆ ਜਾ ਟੇਕੇ।
ਪੱਠੇ ਖਾਂਦੀ ਵੇਖ।
ਲੈ ਹੁਣ ਵੇਖੀ ਪਟਾਕੇ।
ਆ ਫਿਰਦੀ।
ਆ ਪੱਠ ਨਾ ਚੱਲਦਾ।
ਹਾਂ ਹਾਂ।
ਤੇਰੇ ਹਾਂ, ਪੁੱਛ ਕਿੰਨੇ ਲੈਣੇ।
ਦੱਸ ਚਾਚਾ।
ਜੈ ਜੀ ਗੱਲ
ਉਹ ਨੇੜੇ ਆ ਜਾ ਇੱਧਰ।
ਦੋ ਬੱਕਰੇ ਵਿਖਾ ਦਿੰਨੇ ਪਹਿਲਾਂ ਇਹਨਾਂ ਨੂੰ।
ਉਹ ਕੋਕੜਾ ਦੇਖੋ ਪਰਾਂ।
ਜਿਹਨੂੰ ਮਰਜੀ ਸੁੱਖ ਵਾਲੇ ਨੂੰ ਚੜਾ ਦੇ, ਪੰਦਰਾਂ ਦਿਨਾਂ ਬੱਕਰਾ ਅਠਾਰਾਂ ਸਤਾਰਾਂ।
ਦੱਸ ਬੋਲ।
ਪੈਂਤੀ ਸੌ ਚਾਰ ਹਜ਼ਾਰ ਦਾ ਬੱਕਰਾ।
ਲਓ ਵੀ ਆਹ ਬੱਕਰਾ ਇੱਕ ਤਾਂ।
ਬਸ ਤੂੰ ਤਾਂ ਵੇਖ ਲੈ ਤੂੰ।
ਤੇ ਇੱਕ ਆਹ ਬੱਕਰਾ ਤੇ ਖੰਡ ਮਿਸ਼ਰੀ ਕੋਲੇ ਹੈਗੀ ਪੱਠ ਕਾਲੀ, ਤੇ ਇਹ ਹੈਗੇ ਆ ਟ- ਅੰਕਲ ਟੇਕੇ ਕੋਲੇ ਦੋਵੇਂ ਬੱਕਰੇ। ਇਹ ਨਹੀਂ ਪਤਾ ਹੁਣ, ਇਹ ਤਾਂ ਕਹਿ ਤਾ ਬਸ।
ਅਜੇ ਇੱਕ ਬੱਚੇ ਦਾ ਵੀ ਮਾੜਾ ਬੱਕਰਾ ਵੀ ਛੱਕ ਕੇ ਵੀ ਢਿੱਲਾ ਜਿਹਾ ਸੀ ਯਾਰ।
ਬੁਰਜ ਖਲੀਫਾ ਜਾਊ ਸਿੱਧੀ ਉਹ।
ਰਹਿਣ ਦੇ, ਕੋਈ ਨਹੀਂ ਬਾਈ ਯਾਰ।
ਨਹੀਂ, ਉਹ ਅਕਸਰ ਆਪਦਾ ਨਕਦ ਤਾਂ ਸੋਚ ਕੇ ਲੈਣਾ ਚਾਹੀਦਾ ਨਾ ਕੋਲੇ।
ਤੇਰੇ ਸਾਹਮਣੇ ਫਿਰਦਾ।
ਹੁਣ ਤੂੰ ਕੀ ਆ ਨਾ ਅੰਕਲ, ਦੱਸ ਤੇਰੇ।
ਅੱਠ ਹਜ਼ਾਰ ਤੋਂ ਘੱਟ ਨਹੀਂ ਦਿੰਦਾ ਬਾਈ, ਪੰਜੀ।
ਲੈ ਵੀ ਅੱਠ ਹਜ਼ਾਰ ਅੰਕਲਾਂ ਦਾ ਵੀ ਨਾਲ ਲਊਂ ਦੋ ਬੱਕਰਿਆਂ ਦੇ। ਆਉਂਦੀ ਕੋਈ ਖੇਡ ਦਿਮਾਗ 'ਚ ਬਈ?
ਤੂੰ ਕਹਿ ਤਾਂ ਪੰਜ, ਆਪਾਂ ਮੁੱਕਰਦੇ ਨਹੀਂ।
ਕਹੇ ਤਾਂ ਫਿਰ ਆਪਾਂ ਕੁਛ ਆ ਵੇਖ ਕੇ ਹੀ ਆਖਿਆ, ਕੋਈ ਐਵੇਂ ਤਾਂ ਆਪਾਂ ਵੀ ਨਹੀਂ ਆਖਿਆ।
ਸਾਨੂੰ ਥੋੜਾ ਆਖਣ ਦੇ ਯਾਰ ਥੋੜੀ ਜੀ ਯਾਰ, ਲੈ ਸਾਢੇ ਪੰਜ ਨਾਲ ਦੇ ਯਾਰ।
ਨਹੀਂ।
ਉਹ ਨਹੀਂ ਯਾਰ, ਧੱਕਾ ਤਾਂ ਨਹੀਂ।
ਬਸ ਦੇਣੇ ਨਹੀਂ।
ਠੀਕ ਆ, ਪੰਜ
ਕਿੱਤਾ ਮੰਗੇ ਮੈਂ?
ਨੌ ਮੰਗਿਆ ਸੀ ਮੈਂ ਤਾਂ ਨਾਲ।
ਫਿਰ ਵੀ ਨਹੀਂ ਬੋਲਿਆ ਮੈਂ ਤਾਂ ਉਹਦੇ ਪਿੱਛੇ।
ਤੇਰੀ ਮਰਜ਼ੀ ਹੁਣ ਨਾ ਗਿਆਨੀ ਕਰਕੇ।
ਕੀ ਆਖਿਆ ਬਈ?
ਜੇ ਮੈਨੂੰ ਕੁਛ ਦੀਂਦਾ ਹੋਵੇ ਨਾ, ਮੈਂ ਕਹਿਦਾ ਲੈ ਲਾ।
ਜੌਲਾਂ ਕਹਿਦਾ।
ਨਹੀਂ, ਸਾਢੇ ਗਿਆਰਾਂ ਕਹਿਤਾ।
ਉਹਦੇ ਉਹਦੀ ਵਸੋਂ ਬਾਹਰ।
ਲਿਖਾ ਹੀ ਪਾ ਦੇ ਇੱਕ ਨੂੰ।
ਨਹੀਂ ਦੇ ਜਾਂਦਾ ਮੈਂ ਕਿਹਾ।
ਠੀਕ ਹੈ ਲੈ।
ਨਹੀਂ ਹੋਣੀ, ਨਹੀਂ ਹੋਣੀ।
ਉਹ ਘਰ ਦੇ ਬੰਦੇ ਹੋ ਸਾਰੇ, ਅਸੀਂ ਕਿਹੜਾ ਕੋਈ
ਬਾਈ ਯਾਰ, ਪਤਾ ਹੀ ਗੱਲ ਆ, ਉਹ ਵੀ ਮੇਰੇ ਪਿਓ ਵਰਗਾ, ਉਹਦਾ ਹੱਥ ਥੋੜੀ ਮੋੜੂੰਗਾ ਯਾਰ ਮੈਂ।
ਲਿਖਾਈ ਬਾਈ ਕਰਾ ਦੂੰਗਾ, ਫੜ
ਉਹ ਨਹੀਂ ਹੋਣੀ ਬਾਬਾ, ਬਾਬਾ ਕਿੱਥੇ
ਤੇਰੀ ਉਹ ਬੰਦੇ ਦੀ ਮੰਡੀ ਵਾਲੀ ਦੀ ਨਹੀਂ ਮੰਨਦਾ। ਨਹੀਂ, ਫਿਰ ਬੰਦੇ ਦੀ ਨਹੀਂ ਮੰਨਦਾ।
ਨਹੀਂ ਹੋਣੀ ਜੀ।
ਇੰਦਰ ਦਾ ਇੰਨੇ ਨਹੀਂ ਮੰਨਦਾ, ਸਿਆਣਾ ਪੈਣਾ ਬੰਦਾ ਯਾਰ।
ਨਹੀਂ ਹੋਣੀ ਜੀ, ਮੈਂ ਜੇ ਮੇਰੇ ਪਿਓ ਵਰਗਾ, ਮੈਂ ਉਹਦੇ ਫੜ ਲੈਣੀ।
ਬਾਲਾ ਨਹੀਂ ਫਿਰ।
ਕਿਹੜੀ ਬੱਕਰੀ ਦਾ ਇਹਦਾ ਹੁੰਦਾ?
ਬਾਲਾ।
ਬਰੀਡ ਬਹੁਤ ਚੰਗੀ ਸੀ ਜੇ ਬੱਕਰਾ ਤਾਂ ਬੱਚਾ ਵੀ ਮਗਰ ਸੋਹਣਾ ਲੋਹੀਆ।
ਹਾਂ, ਲੈ ਵੀ ਬਾਰਾਂ ਹਜ਼ਾਰ, ਸਾਢੇ ਗਿਆਰਾਂ ਹਜ਼ਾਰ ਲੱਗ ਗਿਆ ਬੱਚੀ ਦਾ, ਬੱਕਰੀ ਦਾ, ਮਗਰ ਬੱਕਰਾ।